ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਸੇਲ ਝੋਟੀਆਂ, ਯਾਰੀਆਂ ਚੰਗੀਆਂ ਵਾ, ਚੰਗੇ ਦੁੱਧ ਵਾਲੀਆਂ ਫੇਰ ਆਈਆਂ ਝੋਟੀਆਂ। ਇੱਕ ਨੀਲੀ ਰਾਵੀ ਵਿਖਾਵਾਂਗੇ ਤੇ ਆਜੋ ਬਾਰ ਸਾਹਿਬ ਹੋਣਾ ਨਾਲ ਕਰਦੇ ਆਂ ਕੀ ਡਿਟੇਲ ਇਹਨਾਂ ਦੀ।
ਆਇਆ ਜੀ।
ਸਤਿ ਸ੍ਰੀ ਅਕਾਲ ਬਾਰ ਸਾਹਿਬ ਜੀ, ਹੋਰ ਸੁਣਾਓ ਠੀਕ ਜੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ, ਕਿਰਪਾ ਜੀ। ਚਲੋ
ਪਿੰਡ ਆਪਣੇ ਜਾਂ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਹਾਂਜੀ ਹਾਂਜੀ
ਤਹਿਸੀਲ ਬਾਬਾ ਬਕਾਲਾ ਦੱਸੀ ਦੀ ਇਸ ਕਰਕੇ, ਜ਼ਿਲ੍ਹੇ ਦੇ ਕਰਕੇ ਕਈ ਭੈਣ ਭਰਾ ਬਾਬਾ ਬਕਾਲਾ ਸਾਹਿਬ ਦੇ ਕਹਿਣ ਦੇ ਲਾਗੇ ਆ। ਬਾਬਾ ਬਕਾਲਾ ਸਾਹਿਬ ਸਾਨੂੰ ਇਸ 20-22 ਕਿਲੋਮੀਟਰ ਹਟਵਾਵਾ।
ਹਾਂਜੀ ਹਾਂਜੀ
ਇਹ ਮਤਲਬ ਕਿ ਸਾਡਾ ਚਵਿੰਡਾ ਦੇਵੀ ਸਾਨੂੰ ਲਾਗੇ ਪੈ ਜਾਂਦਾ ਜੇ, ਨਾਗੀਆਣਾ ਸਾਹਿਬ ਪੈ ਜਾਂਦਾ ਜੇ, ਗੁਰਦੁਆਰਾ ਨਾਗੀਆਣਾ ਸਾਹਿਬ, ਗੁਰੂ ਕੀ ਬੇਰ ਸਾਹਿਬ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਮਤਲਬ ਕਿ ਲਾਗੇ ਪੈ ਜਾਂਦਾ।
ਹਾਂਜੀ
ਸਾਡੇ ਮੱਤੇਵਾਲ ਪਿੰਡ ਦੀ ਪੰਚਾਇਤੀ ਜ਼ਮੀਨ ਦੇ ਵਿੱਚ ਆ ਗੁਰੂ ਕੀ ਬੇਰ ਸਾਹਿਬ ਛੇਵੀਂ ਪਾਤਸ਼ਾਹੀ ਦਾ ਹੀ ਗੁਰਦੁਆਰਾ।
ਹਾਂਜੀ ਹਾਂਜੀ
ਤੇ ਹੁਣ ਦੀਵਾਲੀ ਦੇ ਜਿੱਦਾਂ ਮਤਲਬ ਕਿ ਪੜਾਕੇ ਪੈਂਦੇ ਆ ਨਾ, ਉਹ ਕੰਮ ਹੋਊਗਾ।
ਠੀਕ ਹੈ ਜੀ,
ਦੱਸਿਆ ਸੀ ਵੀ ਆਫਰ ਦੀਵਾਲੀ ਦਾ, ਤੇ ਪਰ ਮਹੀਆਂ 15 15 16 16 ਲੀਟਰ ਵਾਲੀਆਂ।
ਠੀਕ ਹੈ।
ਅੱਜ ਤਿੰਨਾਂ ਦੀ ਲੱਗੇ ਵੀਡੀਓ ਪਾਉਣ, ਤਿੰਨਾਂ ਚਾਵਾਂ ਦੀ ਸਵੇਰੇ ਪਾਵਾਂਗੇ।
ਬਸ ਲਗਾਤਾਰ ਹੀ ਜਾਊਗੀ।
ਲਗਾਤਾਰ ਹੀ ਰੋਜ਼ ਵੀਡੀਓ ਪੈਣਗੀਆਂ। ਪਿਓਰ ਨੀਲੀ ਰਾਵੀ ਦੀ, ਬੜੇ ਭੈਣ ਭਰਾ ਫੋਨ ਕਰਦੇ ਸੀ ਵੀ ਪਿਓਰ ਨੀਲੀ ਰਾਵੀ ਦੀ ਬਲਕਿ ਝੋਟੀ ਆਉਣੀ ਚਾਹੀਦੀ ਆ, ਤੇ ਦੂਜਾ ਸੂਆ ਵਾ ਤੇ ਐਨੂੰ ਕਰਦੇ ਕਿ ਨੀਲੀ ਰਾਵੀ ਦੀ ਕੱਟੀ ਆ
ਹਾਂਜੀ,
ਕੱਟੀ
ਮਗਰ।
ਪਿੱਛੇ ਕੱਟੀ ਆ ਗਈ ਹੈ।
ਤੇ ਆ ਮਾਨਕੀ ਅੱਖ ਚਿੱਟੀ ਵੇਖੋ ਪਹਿਲੋਂ,
ਕੱਟੀ ਦੇ ਤੂਬ ਤੱਕ
ਆ ਵੇਖੋ,
ਚਿੱਟੀ ਮਾਨਕੀ ਅੱਖ ਵਾ ਤੇ ਹਾਂ ਚਿੱਟੀ ਜ਼ਬਾਨ, ਗੁਲਾਬੀ ਜ਼ਬਾਨ ਵਾ
ਦੂਜਾ ਸੂਆ।
ਤੇ ਕੱਟੀ ਦੇ ਤੂਬ ਤੱਕ ਆਵੇ ਲੋ ਨਿਸ਼ਾਨੀਆਂ ਵਾ।
ਤੇ ਦੂਜਾ ਸੂਆ।
ਹਾਂਜੀ ਹਾਂਜੀ,
ਹਾਂਜੀ,
ਤੇ ਸਹੀ ਦੁੱਧ ਜਿਹੜਾ ਵਾ ਨਾ ਇਹ ਵੇਲੇ 15 ਲੀਟਰ ਵਾ, ਪਰ 14 ਲੀਟਰਾਂ ਨਾਲ ਮੈਂ ਘਲਾਵਾਂਗੇ।
ਇੱਧਰ ਦੇਖੋ। ਹਾਂਜੀ ਠੀਕ ਆ।
ਦਾ ਗੁੱਟੇ ਗੁੱਟੇ ਏਡੀ ਮੋਟੀ ਚੋਣ ਆ ਮੈਂ ਦੀ।
ਨਹੀਂ ਨਹੀਂ, ਥਾਣੀ ਦੱਸਦਾ ਜੀ ਇਹਦਾ,
ਹਾਂ, ਬਹੁਤ ਜ਼ਿਆਦਾ ਚੰਗੀ।
ਸੁਪਰ ਫਾਸਟ ਆ ਚੋਣ, ਸੁਪਰ ਫਾਸਟ ਜਿੱਦਾਂ ਦੀ।
ਹਾਂ,
ਥਾਣੀ ਇਹਦਾ ਦੱਸਦਾ ਜੀ ਬਾਰ ਸਾਹਿਬ।
ਆਪ ਜਿਹੜੇ ਨੀਲੀ ਰਾਵੀ ਦੇ ਬੰਦੇ ਪਾਰਖੂ ਆ, ਆਪ ਹੀ ਵੇਖ ਕੇ ਦੱਸ ਦੇਣਾ
ਹਾਂਜੀ, ਸੁਪਰ ਫਾਸਟ। ਹਾਂ ਹਾਂ,
ਹਾਂਜੀ ਹਾਂਜੀ, ਇੱਧਰ ਦੇਖੋ।
ਚੰਗੇ ਮਾਲੀ ਦੀ ਧੀ ਆ, ਵੀ ਚੰਗੇ ਮਾਲੀ ਦੀ ਧੀ ਆ।
ਐ ਬਹੁਤ ਚੰਗੀ ਆ, ਅਸਲ ਅਸਲ
ਮੈਂ
ਆ
ਝੋਟੀ ਆ ਅਸਲ।
ਧਾਰ ਮਾਰ ਕੇ ਵਿਖਾ ਕਿ ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ।
ਲੈ ਪੁੱਤ ਓਏ, ਐਡੀ ਮੋਟੀ ਚੋਣ ਆ, ਉਹ ਜੀ ਗੱਲ ਥੋੜਾ।
ਆ
ਤੂੰ ਕਰ ਫੇਰ
ਇੱਕ ਵਾਰੀ ਜੱਗੀ ਘੁਮਾ ਕੇ ਲਿਆ ਫੇਰ ਮਾੜਾ
ਫੇਰ ਕਮਾ ਗਿਆ।
ਸਿੱਧਾ ਲੈ, ਸਿੱਧਾ ਸਿੱਧਾ ਲੈ ਜਾ ਕਰ, ਫੇਰ ਕਮਾ,
ਸਿੱਧਾ ਲਿਆ ਕੇ ਤੁਹਾਨੂੰ ਲਿਆ, ਪਰਲੇ ਪਾਸੇ ਨਾੜਾਂ ਵਿਖਾਈਏ ਮੈਂ ਦੀਆਂ ਬਹੁਤ ਜ਼ਿਆਦੀਆਂ।
ਚੱਲ ਕਮਾ।
ਆ ਲੈ ਆ ਇੱਧਰ ਦੇਖੋ।
ਹੈਗਾ 15 ਲੀਟਰ ਵਾ, ਪਰ 14 ਲੀਟਰਾਂ ਨਾਲ ਮੈਂ ਘਲਾਵਾਂਗੇ।
ਹਾਂਜੀ ਹਾਂਜੀ, ਆ
ਮਾਨਕੀ ਅੱਖ ਆ, ਮਾਨਕੀ ਅੱਖ ਚਿੱਟੀ।
ਵੇਖੋ ਆ, ਵੇਖੋ, ਖਿੱਚੋ ਫੋਟੋ ਇੱਕ ਕਰੀ ਇਹਦੀ।
ਠੀਕ ਹੈ ਯਾਰ। ਇਹ ਆ ਲਓ ਜੀ, ਲਓ ਜੀ ਸਲਫੀ ਲਓ ਜੀ।
ਖਿੱਚੋ ਸੈਲਫੀ।
ਚਲੋ ਜੀ,
ਇਹੋ ਜੀ ਝੋਟੀ ਜੇ ਪੈਸੇ ਜੇਬ ਚ ਪਾ ਕੇ ਤੁਰੇ ਫਿਰ ਕਿਤੇ ਮਿਲਦੀ ਸੀਗੀ।
ਹਾਂ, ਵੇਖੋ ਝੋਟੀ
ਹਾਂਜੀ ਧਿਆਨ ਨਾਲ ਵੇਖੋ।
ਤੇ
ਇਹ ਇੱਧਰ ਦੇਖੋ, ਜਾਂਦੇ ਗਾਂਹ ਜਾਂਦੇ ਜੱਗੀ ਗਾਂਹ ਜਾਂਦੇ।
ਕਰ ਜਗੀ ਕਰ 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 ਗਾਂ।
ਆ ਵੇਖੋ
ਆ ਵੇਖੋ ਕਿਸ ਤਰ੍ਹਾਂ ਨਾੜਾਂ ਵਾ। ਮੇਰੇ ਆਈਡੀਏ ਨਾਲ ਝੋਟੀ 15 16 16 17 ਲੀਟਰ, ਜਿਸ ਤਰ੍ਹਾਂ 15 ਹੈਗਾ 16 17 ਹੀ ਭਰੂਗੀ। ਇਹਨੂੰ ਕੱਢ ਜਗੀ ਸਿੱਧੀ ਕਰ
ਸਿੱਧੀ ਜਾਂਦੇ।
ਜਿਆਦੀ ਚੰਗੀ ਆ ਝੋਟੀ।
16 17 ਲੀਟਰ ਹੀ ਦੁੱਧ ਭਰੀ ਜਾਊਗੀ।
ਵੇਖੋ ਜ਼ਿਆਦਾ ਹੀ ਚੰਗੀ ਆ ਝੋਟੀ।
ਹਾਂ,
ਚੰਗੀ ਸੇਵਾ ਤੇ ਹਾਲੇ ਝੋਟੀ ਨੇ ਦਿਲ ਦਾ ਸਾਡੇ ਕੋਲ ਵੀ ਲਾਉਣਾ ਵਾ। ਤੇ ਕੱਟੀ ਮਗਰ ਡਬਲ ਫਾਇਦਾ।
ਡਬਲ ਫਾਇਦਾ।
ਹਾਂਜੀ ਹਾਂਜੀ,
ਨੀਲੀ ਰਾਵੀ ਦੀ ਕੱਟੀ, ਨੀਲੀ
ਚੱਲ ਕਰ।
ਆ
ਰਾਵੀ ਦੀ ਕੱਟੀ ਮਗਰ।
ਵੇਖੋ ਕਿੰਨਾ ਚੱਡਾ ਚੌੜਾ ਵਾ ਤੇ ਕਿੰਨਾ ਚੱਡਾ ਚੌੜਾ ਵਾ।
ਠੀਕ ਹੈ।
ਮਾਸਾ ਪਤਾ ਚੱਕਰ
ਓਨੀ ਗਾਂਹ ਨੂੰ ਓਨੀ ਪਛਾਣ ਨੂੰ
ਹਾਂ,
ਗੇਮ ਪਤਾ ਕੀ ਆ, ਕਈ ਭੈਣ ਭਰਾ ਕਹਿੰਦੇ ਆ ਵੀ ਚੀਜ਼ ਚੰਗੀ ਚਾਹੀਦੀ ਆ, ਤੇ ਕਈ ਭੈਣ ਭਰਾ ਦੇ ਰੁਪਈਏ ਲਾਉਣ ਵਾਲੇ ਹੈਗੇ ਆ, ਤੇ ਕਈ ਮੇਰੇ ਵੀਰ ਚਲੋ ਚਾਰੇ ਕਾਲੇ ਦਾ ਵਾ ਕਿ ਨਹੀਂ ਵੀ ਪੈਸੇ ਲਾਉਣ ਵਾਲੇ ਕਈ ਆ, ਉਹ ਉੱਥੇ ਕਿਤੇ ਬਰਾਬਰ ਜਿਹੇ ਕੰਮ ਰੱਖਦੇ।
ਜਾਣ। ਹਾਂਜੀ ਹਾਂਜੀ, ਆ
ਵੇਖੋ ਕਿੰਨੀ ਚੜਾਈ ਤੇ
ਆ ਫੋਟੋ।
ਵੇਖੋ
ਚੱਡਾ ਵਾ।
ਝੋਟੀ 1.70 80 ਦੀ ਆ,
ਹਾਂਜੀ,
ਹੈਗੀ ਆ, ਹੈਗੀ ਝੋਟੀ।
ਕੋਈ ਮੁੱਲ ਨਹੀਂ ਆਪਾਂ ਕਰਨਾ, ਡੇਢ ਦੀ ਦੇ ਦਾਂਗੇ।
ਡੇਢ ਦੀ ਮਾਨ ਤਾਨ
ਹਾਂ, ਜੋ ਜੱਗੀ ਆਖੂਗਾ ਮਾਣ ਤਾਨ ਕਰ ਦਾਂਗੇ, ਜਾਇਜ਼।
ਬਾਰ ਸਾਹਿਬ ਡੇਢ ਦੀ ਜਾਇਜ਼ ਆ, 2000 ਹੋਰ ਕਰ ਦਾਂਗੇ,
ਪੰਜ ਹੀ ਕਰਦੀ ਹੈ।
ਚਲੋ 1.45 ਦੀ ਦੇ ਦਾਂਗੇ।
ਠੀਕ ਹੈ,
ਹਾਂ ਬਸ।
1.45 ਦੇਣੀ ਆ ਝੋਟੀ।
ਠੀਕ ਹੈ।
ਹਾਂ,
ਇਹਦੇ ਕੋਲ ਦੁੱਧ ਜੇ 16 ਲੀਟਰ, ਪਰ ਇਹ ਵੀ 14 ਲੀਟਰਾਂ ਨਾਲ ਮੈਂ ਘਲਾਵਾਂਗੇ।
16 ਕਿਲੋ। ਠੀਕ ਹੈ।
ਆਹ ਸੂਈ ਨੂੰ ਅੱਜ 10ਵਾਂ ਦਿਨ ਹੋਊਗਾ ਮੈਂ ਨੂੰ, ਇਹ ਚੋਣਾ ਗੂਠੇ ਗੂਠੇ ਜਿਹੜੀ ਮੋਟੀ ਧਾਰ ਵਾ,
ਹਾਂਜੀ ਹਾਂਜੀ, ਆ ਵੇਖੋ।
ਕੱਟਾ ਮਗਰੇ ਦੇ,
ਉਹ ਵੀ 14 ਦਾ, ਇਹ ਵੀ 14 ਨਾਲ ਘਲਾਵਾਂਗੇ। ਹੈਗਾ ਇਹਦੇ ਕੋਲ 16 ਵਾ, ਉਹਦੇ ਕੋਲ 15, ਇਹਦੇ ਕੋਲ 16 ਵਾ।
ਠੀਕ ਠੀਕ।
ਵੱਡੀ ਵੱਡੀ ਫੁੱਲ ਸਾਈਜ਼ ਹੈ ਵੀ ਝੋਟੀ, ਫੁੱਲ ਸਾਈਜ਼
ਕੱਟਾ ਵਾ ਮਗਰੇ ਦੇ,
ਤੁਹਾਨੂੰ ਬੇਲ
ਆ।
ਵੇਖੋ
ਵਿਖਾਉਂਦੇ ਆ ਤੇ
ਹਾਂ,
ਕਿੱਡਾ ਕੱਦ ਵੱਡਾ,
ਲੇਵੇ ਦੀ ਵਿਖਾਉਂਦੇ ਬਣਤਰ।
ਕੱਦ ਕੁੱਦ ਦੀ ਵੇਖੋ, ਵਿਖਾਓ ਹੁਣ ਪਿੱਛੇ ਝੋਟੀ
ਕੱਦ ਵੇਖੋ ਕਿੱਡਾ ਮੈਂ ਦਾ ਵੱਡਾ,
ਆ ਵੇਖੋ,
ਨੂੰ।
ਵੇਖੋ ਕਿੰਨਾ ਚੱਡਾ ਚੌੜਾ। ਇਹ ਚੀਜ਼ਾਂ ਅਸਲ 'ਚ ਲੱਭਦੀਆਂ ਨਹੀਂ।
ਵੇਖੋ।
ਐਨੂੰ ਕਰਕੇ ਜੱਗੀ ਲਿਆ ਉੱਤੋਂ ਸਿੰਘ ਸੰਗ ਵਿਖਾ ਦੋ,
ਆ ਇੱਕ ਮਿੰਟ,
ਅਸਲ ਆ, ਅਸਲ
ਐਨੂੰ ਜਾਣ
ਆ ਵੇਖੋ, ਜਾਣ ਦੋ।
ਚੀਜ਼ਾਂ ਵੇਖੋ। ਹਾਂਜੀ,
ਜੈਡ ਬਲੈਕ ਹੀ ਆ। ਹਾਲੇ ਪਿਓਰ ਤੂੜੀ ਪੈਣ ਦੀ ਸਾਡੇ, ਇਹ ਕੱਲੀ ਤੂੜੀ ਪੈਣ ਦੀ
ਹਾਂਜੀ ਹਾਂਜੀ, ਆ ਵੇਖੋ,
ਕੋਈ
ਆਈਆਂ ਆਈਆਂ ਮਈਆਂ।
ਆ ਵੇਖੋ।
ਇੱਧਰ ਵੇਖੋ ਕਿੰਨਾ, ਵੇਖੋ ਚੱਡ ਚੌੜਾ ਮੈਂ ਨੂੰ।
ਪੱਠਾ ਨਹੀਂ ਹੈਗਾ, ਤੂੜੀ ਪੈਣ ਦੀ ਗੱਲੋਂ ਤੂੜੀ ਦੇ ਇਹ ਕਰਮਾਂ ਵਾਲੀਆਂ ਇਹ ਗੱਲੋਂ ਹੈਗੀਆਂ ਵਾ, ਤੂੜੀ ਦੇ ਗਿੱਜੀਆਂ, ਤੂੜੀ ਦੇ
ਚੱਲ ਐਨੂੰ ਕਰ,
ਹਾਂਜੀ ਹਾਂਜੀ, ਲੈ ਜਾਓ
ਕਿਤਾਬਾਂ
ਐਨੂੰ ਕਰ, ਐਨੂੰ ਕਰ।
ਜੱਗੀ, ਜਾਣ ਦੋ ਉਧਰ ਬੱਚੇ ਦੇ ਜਾਣ ਦੋ।
ਵੇਲੇ। ਆ ਜਾ ਪੁੱਤ, ਆ ਜਾ।
ਮਈਆਂ ਤੇ ਜੀ ਕਰਦਾ ਵਾ ਵੀ ਚਾਰ ਚਾਰਾਂ ਦੀ ਕਮਾਈਏ, ਵੀ ਚਾਰ ਚਾਰਾਂ ਦੀ ਕਮਾਈਏ।
ਹਾਂ,
ਇਹਦੇ ਵੇਖੋ ਕੀ ਚੀਜ਼ ਵਾ ਮੈਂ, ਆਹ ਵੇਖੋ, ਯਾ ਵੇਖੋ
ਆ
ਦੀਵਾਲੀ ਆਫਰ, ਦੀਵਾਲੀ ਧਮਾਕਾ, ਦੀਵਾਲੀ ਧਮਾਕਾ।
ਕਿੰਨਾ ਚੱਡਾ ਵਾ ਚੌੜਾ, ਐ ਮਤਲਬ ਕਿ ਲੀਕਾਂ ਵਾਲਾ ਚੱਡਾ ਵਾ। ਝੋਟੀ ਤੇ ਵੀ 1.70 80 ਦੀ ਆ, ਪਰ ਕੋਈ 1.70 80 ਨਹੀਂ, ਇਹ ਵੀ ਅੱਜ ਡੇਢ ਦੀ ਬਸ।
ਇਹ ਵੀ ਡੇਢ ਦੀ।
ਹਾਂ, ਕੋਈ ਹਜ਼ਾਰ ਛੱਡ ਦੇ ਜੱਗੀ, 2000 ਦੀ,
ਠੀਕ ਹੈ,
2000 ਕਰ ਦਾਂਗੇ,
ਠੀਕ ਹੈ,
1.48 ਦੀ, 1.48 ਦੀ
1.48 ਦੀ ਦੇਣੀ ਆ,
ਠੀਕ ਹੈ।
ਆਹ 45 ਦੀ, ਉਹ 48 ਦੀ।
ਜਾਇਜ਼ ਮੁੱਲ। ਹਾਂਜੀ, ਇੱਥੇ ਆਣ ਕੇ ਵੇਖੇ ਝੋਟੀਆਂ,
ਆ ਜੇ ਮੀਣੀ ਦਾ ਮਤਲਬ ਕਿ ਵੀਡੀਓ 'ਚ ਆਪਣੀ ਪਈ ਕੱਲ, ਝੋਟੀ ਕੋ ਦੁੱਧ ਤੇ 14, ਪਰ 13 ਲੀਟਰਾਂ ਦਾ ਆਖਿਆ।
ਹਾਂਜੀ ਹਾਂਜੀ, ਹਾਂ
ਇੱਕ ਵੀਰ ਨੇ ਸਵੇਰ ਦੀ ਡਕਾ ਛੜੀ ਆ ਤੇ ਉਹ ਆਇਆ ਨਹੀਂਗਾ, ਤੇ ਮੈਂ ਕਿਹਾ ਚੱਲ ਫੇਰ ਦੋਹਰੇ ਵੀਡੀਓ 'ਚ ਪਾ ਦਈਏ, ਬਾਕੀ ਮਾਲ ਵੇਖ ਗਿਆ ਆਪਣਾ।
ਹਾਂਜੀ ਹਾਂਜੀ,
ਸਿੰਘ ਦੋਵੇਂ ਹਿਲਦੇ,
ਦੋਵੇਂ ਸਿੰਘ
ਠੀਕ ਹੈ।
ਇਹ ਦੋਵੇਂ ਸਿੰਘ ਹਿਲਦੇ ਆ, ਇਹ ਦੋਵੇਂ ਸਿੰਘ ਹਿਲਦੇ ਆ।
ਹਿਲਦੇ ਝੋਟੀ ਆ, ਦੋਵੇਂ ਸਿੰਘ ਹਿਲਦੇ ਆ ਝੋਟੀ।
ਬਹੁਤ ਚੰਗਾ 13 ਲੀਟਰ ਦੁੱਧ ਆ ਮੈਂ
ਆ
ਆ ਵਿਖਾ ਦੋ ਦੋਵੇਂ, ਆ
ਵੀ 13 ਲੀਟਰ ਦੁੱਧ ਆ। ਇਹਨੇ ਕੱਢ ਲਾ ਜੱਗੀ, ਜੱਗੀ ਸਿੱਧੀ
ਕੋਈ ਨਹੀਂ, ਜਾਣ
ਦੋਵੇਂ ਸਿੰਘ ਆ,
ਲੈ ਜਾ
ਸਿੱਧੀ ਆਣ ਲੈ,
ਇੱਧਰਲੇ ਵੀ ਇੱਧਰ ਹਿਲਾ ਕੇ ਖੜਨ ਭਾਵੇਂ।
ਜੱਗੀ, ਐਵੇਂ ਕੱਢ ਕੇ ਸਿੱਧੀ ਹੋ।
ਕੋਈ ਨਹੀਂ, ਜਾਣ
ਹਾਂਜੀ, ਆ ਜਾ ਪੁੱਤ ਓਏ, ਆ ਜਾ।
ਇਹ ਵੀ ਬਹੁਤ ਚੰਗੀ ਆ,
ਦੁੱਧ ਵਾਲੀਆਂ ਝੋਟੀਆਂ ਬਾੜ ਸਾਹਿਬ, ਇਹ ਦੁੱਧ ਵਾਲੀਆਂ ਵਾ।
ਜਾਣ ਦੋ।
ਬਹੁਤ ਚੰਗੀਆਂ, ਅਸਲ ਤੇ ਜ਼ਿਆਦੀਆਂ ਚੰਗੀਆਂ ਵਾ ਝੋਟੀਆਂ। ਵੇਖੋ ਦੁੱਧ ਵਾਲੀ ਮੈਂ ਤੇ ਰੁਪਈਏ ਲਾਉਣੇ ਪੈਂਦੇ ਆ। ਕਈ ਭੈਣ ਭਰਾ ਆਣ ਕੇ ਕਹਿੰਦੇ ਆ ਵੀ 10 15 ਵਾਲੀ, 20 ਵਾਲੀ, 25 ਵਾਲੀ। ਬਾਈ ਫਿਰ 20 25 ਵਾਲਾ ਤੇ ਉਹੋ ਜਿਹਾ ਹੀ ਕੰਮ ਹੋਣਾ ਵਾ ਜਿੱਦਾਂ ਕਹਿ ਦਿੰਦੇ ਕਈ ਭੈਣ ਭਰਾ, ਬਾਈ ਯਾਰ ਸਾਡੇ ਨਾਲ ਠੱਗੀ ਹੋ ਗਈ। ਜਿੰਨਾ ਚਿਰ ਗੱਲ ਦਾ ਲਾਲਚ ਦਾ ਲਾਲਚ ਖਤਮ ਨਹੀਂ ਨਾ ਹੋਣਾ ਚਿਰ, ਓਨਾ ਚਿਰ ਠੱਗ ਦੀ ਠੱਗੀ ਚੱਲਣੀ ਚੱਲਣੀ ਆ, ਤੇ ਉਹ ਚਲਾ ਜਾਂਦੇ ਆ।
ਹਾਂਜੀ ਹਾਂਜੀ
ਇਹ ਝੋਟੀ 1.35 ਦੀ ਆ, ਪਰ 1.25 ਦੀ ਦੇਵਾਂਗੇ ਬਸ।
ਹਾਂਜੀ, 1.25 ਦੀ।
ਹਾਂ ਵੀ 1.25 ਤਿੰਨ ਵਾ, ਆਣ ਕੇ ਵੇਖ ਕੇ ਫੇਰ ਖੜੋ।
ਠੀਕ।
ਆ ਨੀਲੀ ਰਾਵੀ ਤੇ ਬ੍ਰਾਂਡਰ ਪੀਸ ਹੀ ਆ, ਇਹ ਬ੍ਰਾਂਡਰ ਪੀਸ ਹੀ ਆ ਇਹਦੇ ਤੇ ਆ ਉਹਦੇ ਤੋਂ ਤਾਂ ਇਹਦੇ ਕੋਲ 16 ਵਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਆ।
ਆ ਵੇਖੋ ਇਹਦੇ ਕੋਲ ਇੱਧਰ ਚੱਡਾ ਵਿਖਾ ਲਓ ਜੱਗੀ, ਫੇਰ ਇੱਕ ਵਾਰੀ
ਇੱਧਰ ਵਿਖਾ ਲਓ, ਆ ਇੱਧਰ ਆਓ,
ਆ ਭਰਿਆ ਜੱਗੀ।
ਖੋਲ ਕੇ ਤੋੜ ਕੇ ਵਿਖਾ, ਇੱਕ ਵਾਰੀ ਫੇਰ ਤੋੜ ਕੇ ਵਿਖਾ ਜੱਗੀ, ਜੱਗੀ ਖੋਲ, ਕੋਈ ਗੱਲ ਨਹੀਂ ਤੋੜ।
ਇੱਧਰ ਵਿਖਾ ਲਓ। ਆ ਵੇਖੋ, ਆ ਵੇਖੋ ਲੇਵਾ ਝੋਟੀ ਦਾ ਵੇਖੋ। ਇਹੋ ਜਿਹੀ ਝੋਟੀਆਂ ਖੋਲਣ ਨੂੰ ਜੀ ਕਰਦਾ ਬਾਰ-ਬਾਰ, ਇਹੋ ਜਿਹੀਆਂ ਝੋਟੀਆਂ ਬਾੜ ਸਾਹਿਬ ਜੇ ਆਖੀਏ ਨਾ।
ਚੱਲ ਚੱਲ ਫੇਰ ਆਉਂਦੀ ਲੈ ਇੱਕ। ਵੇਖੋ ਚੱਡਾ ਬਈ ਵੇਖਿਓ ਮੈਂ ਦਾ ਕਿੰਨਾ ਚੌੜਾ, ਕਹਿ ਦਿੰਦਾ ਹਾਰੀ ਸਾਰੀ ਬੰਦਾ ਹੀ ਵੀ ਮੇਰੀ 16 ਕਿਲੋ ਦੁੱਧ ਕੱਢਦੀ ਆ, ਨਿੱਗਰ ਚੱਡਾ ਵਾ, ਵੇਖੋ ਉਂਗਲ ਨਹੀਂ ਖੁੱਬਦੀ ਮੈਂ ਤੇ ਚੱਡੇ ਦੇ ਵਿੱਚ।
ਹਾਂ,
ਐਨੂੰ ਕਰ
ਦੀਵਾਲੀ ਧਮਾਕਾ ਕਰ ਦੇਣਾ, ਦੀਵਾਲੀ ਧਮਾਕਾ।
ਇਦਾਂ ਦੀਆਂ ਹੀ ਪੈਣਗੀਆਂ 2-3 ਦਿਨ ਦੇ ਵਿੱਚ ਵਿੱਚ ਦੁੱਧ ਤੇ ਮਈਆਂ ਚੜ ਕੇ। ਆਹ ਵੇਖੋ, ਆਹ ਉਂਗਲ ਨਹੀਂ ਖੁੱਬਦੀ ਆਹ ਚੀਜ਼ ਦੇ ਵਿੱਚ। ਵੇਖੋ ਕੀ ਚੀਜ਼ ਵਾ, ਵੇਖੋ ਆ ਐ ਵਾ, ਕੋਈ ਟਾਈਮ ਸ਼ੈਮ ਨਹੀਂ, ਸਿਰਫ ਚਵਾਈ ਤੋਂ ਅੱਧਾ ਪੌਣਾ ਘੰਟਾ ਉੱਪਰ ਹੋਈਆਂ ਮਈਆਂ।
ਹਾਂਜੀ ਹਾਂਜੀ,
ਵੀ ਚਵਾਈ ਤੋਂ ਅੱਧਾ ਪੌਣਾ ਘੰਟਾ ਉੱਪਰ ਹੋਈਆਂ। ਜੇ ਕਿਤੇ ਟਾਈਮ ਲਾ ਕੇ ਮਈਆਂ ਖਿਲਾਰਨਾ, ਮਈਆਂ ਕੋ ਤੁਰਨਾ ਹੋਵੇ, ਜੇ ਟਾਈਮ ਲਾ ਕੇ ਮਈਆਂ ਨੂੰ ਖਿਲਾਰ ਦਈਏ ਤੇ ਜੇ ਹਾਂ।
ਠੀਕ ਹੈ ਜੀ, ਠੀਕ, ਚਲੋ।
ਤੇ ਬਸ ਇਹ 148 ਦੀ, ਉਹ 45 ਦੀ ਨੀਲੀ ਰਾਵੀ ਵੀ ਅੱਖਾਂ ਮੀਟ ਕੇ ਭੈਣ ਭਰਾ ਲੈ ਜਾਣ, ਬਹੁਤ ਬਹੁਤ ਟੌਪ ਦੀਆਂ, ਜਿਹੜੇ ਸਾਡੇ ਤੇ ਵਿਸ਼ਵਾਸ ਕਰਦੇ, ਬਹੁਤ ਟੌਪ ਦੀਆਂ। ਪਿੰਡ ਆਪਣਾ ਜਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।